ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਐਚ ਐਫ ਵਹਿੜਾਂ ਦੇ ਫਾਰਮ ਦੇ ਵਿੱਚੋਂ, ਜਿੱਥੋਂ ਮੰਨ ਕੇ ਚੱਲੋ ਇਹ ਚੀਜ਼ ਸਟਾਰਟ ਹੁੰਦੀ ਆ, ਤਿਆਰ ਹੁੰਦੀ ਆ ਜਿੱਥੇ, ਉੱਥੇ ਖਾਣ ਦੇ ਵਿੱਚ ਪਹੁੰਚੇ ਆ। ਸੋ ਵੀਰਾਂ ਦਾ ਮੈਨੇਜਮੈਂਟ ਵਗੈਰਾ ਦੇਖੋ, ਪੱਖੇ ਪੁੱਖੇ ਲੱਗੇ ਵਾ ਜਮਾਂ, ਤੇ ਵਹਿੜਾਂ ਤਿਆਰ ਕਰਦੇ ਆ ਤੇ ਨਾਲ ਪਾਉਂਦੇ ਆ ਦੁੱਧ, ਤੇ ਨਾਗ ਥੋੜੇ ਜਦੋਂ ਜ਼ਿਆਦੇ ਹੋ ਜਾਣ ਇੱਕ ਦੋ ਵਿੱਚੋਂ ਸੇਲ ਕਰ ਦਿੰਦੇ ਆ। ਤੇ ਵੀਰ ਤੋਂ ਡਿਟੇਲ ਪੁੱਛਦੇ ਆ ਇਹਦੇ ਬਾਰੇ। ਜਿਹੜੀ ਸਾਹਮਣੇ ਸਕਰੀਨ ਤੇ ਵਹਿੜ ਦੇਖਦੇ ਪਏ ਆ, ਇਹ ਹੈਗੀ ਆ ਸੇਲ, ਕੁਝ ਕੁ ਦਿਨ ਇਹਦੇ ਸੂਣ ਚ ਬਾਕੀ ਆ। ਗੱਲਾਂ ਬਾਤਾਂ ਕਰਦੇ ਆ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਵਿੰਦਰ ਸਿੰਘ, ਪਿੰਡ ਭਦੌੜ, ਕੋਠੇ ਬਾਬਾ ਮਲਕੀਤ ਸਿੰਘ ਜੀ।
ਠੀਕ ਹੈ, ਆਪਣਾ ਕੱਚਾ ਰਾਹ ਆ ਗਿਆ ਹਨਾ?
ਹਾਂ ਜੀ, ਬਾਬਾ ਮਲਕੀਤ ਸਿੰਘ ਦੇ ਗੁਰਦੁਆਰੇ ਦੇ ਨਾਲ ਰਾਹ ਹੁੰਦਾ ਆਪਣਾ ਜੀ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ?
ਚੁਰਾਸੀ ਦੋ ਪਝੱਤਰ ਜੀ, ਨੱਬੇ ਤਿੰਨ ਚੁਹੱਤਰ।
ਚੁਰਾਸੀ ਦੋ ਪਝੱਤਰ ਨੱਬੇ ਤਿੰਨ ਤੇ ਜਿਹੜਾ ਆਪਾਂ ਤੇਰਾ ਫਾਰਮ ਦੇਖੀਏ ਨਾ, ਕਾਫੀ ਨਗ ਤਿਆਰ ਕਰ ਲਏ, ਮੈਂ ਕਹਿੰਦਾ ਹੋ ਗਏ ਪੱਚੀ ਤੀਹ ਨਗ ਵਹਿੜਾਂ ਦੇ ਅੱਜ ਹਨਾ, ਮਗਰ ਬੱਚੀਆਂ ਵੀ ਦਸ ਬਾਰਾਂ ਤਿਆਰ ਹੋਈ ਜਾਂਦੀਆਂ।
ਚੁਹੱਤਰ ਜੀ। ਹਾਂਜੀ। ਹਾਂਜੀ।
ਤੇ ਕੈ ਕੁ ਸਾਲ ਹੋ ਗਏ ਕੰਮ ਵਿੱਢੇ ਨੂੰ ਇਹਨੂੰ?
ਆਪਾਂ ਨੂੰ ਛੇ ਸੱਤ ਸਾਲ ਹੋ ਗਏ ਜੀ ਆਪਣੀ ਬਰੀਡ ਤਿਆਰ ਕਰਦਿਆਂ ਨੂੰ, ਵੀ ਆਹ ਆਪਣੀਆਂ ਬੱਸੀਆਂ ਰਹੀਆਂ, ਆਪਣੀ ਆਪ ਦੀ ਬਰੀਡ ਦੀਆਂ ਆਈਆਂ।
ਠੀਕ ਹੈ, ਛੇ ਕੁ ਸਾਲਾਂ ਦੇ ਵਿੱਚ ਮੈਂ ਕਹਿੰਦਾ ਪਰਮਾਤਮਾ ਦੀ ਕਿਰਪਾ ਨਾਲ ਤੇਰੇ ਕੋਲੇ ਪੈਂਤੀ ਚਾਲੀ ਨਗ ਹੋ ਗਏ ਹਨਾ?
ਹਾਂਜੀ ਹਾਂਜੀ।
ਠੀਕ ਹੈ, ਕੈ ਕੁ ਪਸ਼ੂਆਂ ਸ਼ੁਰੂ ਕਰਿਆ ਸੀ ਕੰਮ?
ਆਪਾਂ ਆਪਦੇ ਘਰ ਦੇ ਪੰਜ ਚਾਰ ਪਸ਼ੂਆਂ ਤੋਂ ਹੀ ਸ਼ੁਰੂ ਕਰਿਆ ਸੀਗਾ ਜੀ।
ਅੱਛਾ, ਉਹਨਾਂ ਦੇ ਗਾਂ ਟੀਕੇ ਭਰਾ ਭਰਾ ਕੇ ਬੱਚੀਆਂ ਤਿਆਰ ਕਰ ਲਈਆਂ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਜਿਹੜੀ ਆਪਾਂ ਸਾਹਮਣੇ ਸਕਰੀਨ ਤੇ ਬੱਚੀ ਦੇਖੀ ਨੇ, ਇਹ ਕਰਤੀ ਬਕਾਊ ਆਪਾਂ ਹਨਾ?
ਹਾਂਜੀ।
ਇਹ ਸੂਆ ਸੂੰਦੀ ਆ ਪਹਿਲਾ, ਦੋ ਦੰਦ, ਪਹਿਲਾ ਸੂਆ ਸੂ ਰਹੀ ਆ।
ਪਹਿਲਾ ਸੂਆ, ਦੋ ਦੰਦ ਆ ਜੀ।
ਤੇ ਤੇਰੇ ਆਪਾਂ ਫਾਰਮ ਦੇ ਦੁੱਧ ਦੀ ਰਿਕਾਰਡ ਦੀ ਗੱਲ ਕਰੀਏ, ਦੁੱਧ ਫਿਰ ਕਿੱਥੋਂ ਤੱਕ ਲੈ ਗਿਆ ਤੂੰ?
ਦੁੱਧ ਪੰਤਾਲੀ ਪੰਜਾਹ ਲੀਟਰ ਦੀ ਕਰਾਇਆ ਐਵਰੇਜ ਵੀ ਮੰਨ ਕੇ ਵੀ ਗਾਈਆਂ ਹੈਗੀਆਂ ਵਿੱਚ ਜੀ।
ਕਹਿੰਦੇ ਬਾ ਪੰਜਾਹ ਕਿਲੋ ਤੱਕ।
ਹਾਂਜੀ, ਪੰਤਾਲੀ ਕਿਲੋ ਤੱਕ ਤਾਂ ਖੁੱਲ੍ਹਾ ਹੀ ਆ ਵੀ, ਪੰਜਾਹ ਵਾਲੀਆਂ ਵੀ ਇੱਕ ਦੋ ਹੈਗੀਆਂ ਜੀ।
ਠੀਕ ਹੈ, ਦੂਜੇ ਸੂਏ ਨੂੰ ਪੰਜਾਹ ਕਿਲੋ ਤੱਕ ਬਹਿੜਾ ਦੁੱਧ ਤੇ ਲੈ ਗਿਆ।
ਹਾਂਜੀ ਹਾਂਜੀ।
ਤੇ ਜਿਹੜੀ ਆਪਾਂ ਬੱਚੀ ਅੱਜ ਬਕਾਊ ਕਰੀ ਆ, ਇਹਦੀ ਮਾਂ ਦਾ ਰਿਕਾਰਡ ਵਗੈਰਾ ਕੀ ਸੀ ਆਪਣੇ ਕੋਲ?
ਇਹਦੀ ਮਾਂ ਦਾ ਪੰਤਾਲੀ ਲੀਟਰ ਸੀਗਾ ਜੀ।
ਮਾਂ ਸੀਗੀ ਆਪਣੇ ਕੋਲੇ?
ਹਾਂ ਸੀਗੀ, ਉਹ ਸੇਲ ਕਰਤੀ ਪਿਛਲੇ ਸਾਲ ਜੀ।
ਠੀਕ ਹੈ, ਤੇ ਹੁਣ ਇਹ ਸੂੰਦੀ ਆ ਪਹਿਲਾ ਸੂਆ, ਪੰਤਾਲੀ ਕਿਲੋ ਦੀ ਮਾਂ ਦਾ ਰਿਕਾਰਡ ਸੀ।
ਹਾਂਜੀ।
ਇਹ ਆਪ ਤਾਂ ਨਹੀਂ ਯਾਦ ਕਿਹੜੇ ਟੀਕੇ ਦੀ ਆ,
ਆਪ ਨਹੀਂ ਇਹ ਯਾਦ, ਇਹਦੇ ਅੱਗੇ ਪਤਾ ਵੀ ਕਿਹੜਾ ਲੱਗਿਆ ਵਾ ਜੀ।
ਕਿਹੜਾ ਲੱਗਿਆ ਵਾ ਹੁਣ?
ਇਹਦੇ ਚਾਲੀ ਇੱਕ ਸੌ ਸਤਾਈ ਲੱਗਿਆ ਡੈਨਮਾਰਕ ਦਾ ਜੀ।
ਡੈਨਮਾਰਕ ਦਾ ਚਾਲੀ ਇੱਕ ਸੌ ਸਤਾਈ ਦਾ ਸੀਮਨ ਲੱਗਿਆ ਵਾ। ਇਹਦੇ ਕੱਦ ਕੁੱਦ ਦੀ ਗੱਲ ਕਰੀਏ, ਕੱਦ ਕੁੱਦ ਬਹੁਤ ਜ਼ਿਆਦਾ ਆ।
ਕੱਦ ਦਾ ਦੇਖ ਲਓ, ਮੇਰਾ ਛੇ ਫੁੱਟ ਕੱਦ ਆ ਜੀ, ਦੇਖੋ ਮੇਰੇ ਤੋਂ ਉੱਪਰ ਹੈ ਜੀ।
ਠੀਕ ਹੈ, ਤੇ ਜਿਵੇਂ ਪਹਿਲੇ ਸੂਏ ਫਾਰਮ ਤੇ ਤੂੰ ਬੱਚੀਆਂ ਤਿਆਰ ਕਰੀਆਂ ਹੋਣਗੀਆਂ ਉਸ ਬੈੜ ਦੀਆਂ ਜਾਂ ਹੋਰ ਲਾਲਾ, ਕਿੱਥੋਂ ਕੁ ਤੱਕ ਦੁੱਧ ਤੇ ਗਈਆਂ ਤੇਰੇ ਕੋਲੇ?
ਹਾਂਜੀ। ਉਹ ਐਵਰੇਜ ਪੈਂਤੀ ਤੋਂ ਪਲੱਸ ਹੀ ਗਈਆਂ ਜੀ।
ਕਹਿੰਦਾ ਵਾ ਪਹਿਲੇ ਸੂਏ ਤੇਰੇ ਕੋਲ ਪੈਂਤੀ ਕਿਲੋ ਸਟਾਰਟਿੰਗ ਹੋ ਜਾਂਦੀ ਆ।
ਹਾਂ ਹਾਂਜੀ।
ਇਹਦੇ ਅੱਜ ਦਿਨ ਕਿੰਨੇ ਰਹਿ ਗਏ ਸੂਣ ਦੇ?
ਇਹਦੇ ਸਹੀ ਬਾਰਾਂ ਦਿਨ ਬਾਕੀ ਆ ਜੀ, ਬਾਰਾਂ ਤੋਂ ਪੰਦਰਾਂ ਦਿਨ ਲੈ ਸਕਦੀ ਆ ਵੀ, ਬਾਰਾਂ ਤੋਂ ਪਹਿਲਾਂ ਨਹੀਂ ਸੂੰਦੀ ਜੀ।
ਤੇ ਫਿਰ ਠੀਕ ਹੈ, ਤੇਰਾ ਤਜਰਬਾ ਤੇ ਮਨ ਕੀ ਕਹਿੰਦਾ ਵੀ ਜਿਹੜੇ ਹਿਸਾਬ ਨਾਲ ਇਹ ਸਾਂਭੀ ਆ ਤੂੰ, ਵੀ ਤੇਰੇ ਬਹਿਣਾ ਦੁੱਧ ਤੇ ਗਈਆਂ, ਕਿੰਨਾ ਦੁੱਧ ਚਵਾ ਦੂਗੀ ਇਹ?
ਪੈਂਤੀ ਕਿਲੋ ਦੀ ਉਮੀਦ ਹੈਗੀ ਆ ਜੀ ਇਸ ਵਾਰ ਤੋਂ।
ਕਹਿੰਦਾ ਬਾਬਾ ਜਿਹੜਾ ਲੈਣ ਵਾਲਾ ਪੈਂਤੀ ਕਿਲੋ ਮੰਨ ਕੇ ਪੈਸੇ ਲਾਵੇ ਤੇ।
ਹਾਂ, ਪੈਂਤੀ ਕਿਲੋ ਖੁੱਲਾ ਮੰਨ ਕੇ ਵੀ ਤੀਹ ਤੋਂ ਬਾਹਰ ਬਾਹਰ ਪੈਂਤੀ ਕਿਲੋ ਵੀ ਦੇ ਸਕਦੀ ਆ ਜੀ।
ਠੀਕ ਹੈ, ਠੀਕ ਹੈ, ਥੋੜੇ ਭਲਾ ਪਾਉਣ ਲੱਗ ਗਈ ਹਨਾ ਥਾਣਾ ਤੇ।
ਹਾਂ ਜੀ, ਉਹ ਆਪਣੇ ਥੋੜਾ ਥਾਂ ਪੱਕਾ ਕਰਕੇ ਇੱਕ ਫਿਰ ਤਾਂ ਪ੍ਰੋਬਲਮ ਆਉਂਦੀ ਹੈ।
ਠੀਕ ਹੈ, ਕੱਚਾ ਥਾਂ ਤੇਰੇ ਕੋਲ ਸਾਰਾ ਤਿੰਨ ਕਰਮ ਹੀ ਆ ਥਾਂ ਹਨਾ।
ਹਾਂ, ਇਹ ਫਿਰ ਦਿਨੇ ਧੁੱਪ ਆ ਜਾਂਦੀ ਆ, ਇੱਧਰ ਹੀ ਰਹਿੰਦੀਆਂ ਵੱਧ ਪੱਕੇ ਜੀ।
ਠੀਕ ਹੈ, ਹਫਤਾ ਕਰੇਗਾ ਸੂਣ ਚ ਬਾਕੀ ਇਹਦਾ ਹਨਾ, ਬਾਰਾਂ ਦਿਨ, ਸੌਰੀ ਬਾਰਾਂ ਦਿਨ।
ਨਾ, ਬਾਰਾਂ ਜੀ, ਬਾਰਾਂ ਜੀ।
ਤੇ ਮੂੰਹੋਂ ਦੋ ਦੰਦ ਕਨਫਰਮ ਆ।
ਹਾਂਜੀ
ਕਹਿੰਦੇ ਬਾਬਾ ਅਠਾਈ ਤੋਂ ਤੀਹ ਮਹੀਨੇ ਤਿਆਰ ਹੋ ਜਾਂਦੀ ਹੈ ਫਿਰ ਇਹ।
ਹਾਂਜੀ। ਇਹ ਥੋੜੀ ਆਪਾਂ ਉਦੋਂ ਗਰਮੀ ਚ ਆਉਂਦੀ ਸੀ ਤੇ ਤਾਂ ਨਹੀਂ ਸੀ, ਨਹੀਂ ਤਾਂ ਆਪਾਂ ਖੀਰੀ ਬੱਸੀ ਸਵਾ ਲੈਂਦੇ ਆ ਜੀ।
ਇਹ
ਇਹ ਉਦੋਂ ਥੋੜੀ ਗਰਮੀ ਚ ਆਉਂਦੀ ਸੀ, ਫਿਰ ਪਿਛਲੀ ਵਾਰੀ ਤਾਂ ਨਹੀਂ ਇਹਦੇ ਸੀਮਨ ਲਵਾਇਆ।
ਠੀਕ ਹੈ, ਇਹਦੀ ਉਮਰ ਅੱਜ ਮੰਨ ਕੇ ਚੱਲ ਸਾਰੀ ਢਾਈ ਸਾਲ ਤੋਂ ਘੱਟ ਘੱਟ ਆ, ਤੀਹ ਇਕੱਤੀ ਮਹੀਨੇ, ਤੀਹ ਇਕੱਤੀ ਮਹੀਨਿਆਂ ਦੇ ਵਿੱਚ ਖਾ ਕੇ ਰਕਮ ਤਿਆਰ ਕਰਤੀ ਇਹਨੇ।
ਹਾਂ, ਢਾਈ ਸਾਲ ਤੋਂ ਘੱਟ। ਹਾਂਜੀ, ਇੰਨੀ ਕੁ। ਹਾਂਜੀ।
ਇਹਦਾ ਮੁੱਲ ਅੱਜ ਕੀ ਰੱਖਿਆ ਆਪਾਂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਵੀ ਇੱਕ ਲੱਖ ਸਤਾਈ ਹਜ਼ਾਰ ਦੀ ਆਪਾਂ ਹਾਂ ਨਾ ਹੀ ਮਾਨ ਤਾਨ ਕਰ ਦਾਂਗੇ ਬਸ ਉਹਦਾ।
ਮਾਨਤਾਨ ਹੋਊਗਾ ਘਰ ਇਹਦਾ? ਤੋਰੀ ਬਾਹਰ ਨੂੰ ਇਹਨੂੰ। ਇੱਕ ਲੱਖ ਸਤਾਈ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਘਰ ਦੀ ਵੀਰ ਦੀ ਬੱਛੀ ਤਿਆਰ ਕਰੀ ਵੀ ਆ। ਨਗ ਦੇਖੋ ਵੀਰ ਦੇ ਕਾਫੀ ਤਿਆਰ ਹੋ ਗਏ। ਹੁਣ ਮੰਨ ਕੇ ਚੱਲੋ ਵੀ ਸਰਦੀ ਦਾ ਟਾਈਮ ਮੂਹਰੇ ਆਉਣ ਲੱਗ ਗਿਆ ਤੇ ਕੁਛ ਨਾ ਕੁਛ ਫਾਰਮ ਇੱਕ ਦੋ ਪਸ਼ੂ ਵਿੱਚੋਂ ਸੇਲ ਕਰਦੇ ਰਹਿੰਦੇ ਆ, ਕਿਉਂਕਿ ਦੁੱਧ ਨਾਲ ਖਰਚਾ ਮੁੜਦਾ, ਇਹਨਾਂ ਨਾਲ ਇਨਕਮ ਹੁੰਦੀ ਆ ਜਦੋਂ ਪਸ਼ੂ ਘਰੇ ਰਕਮ ਇਕੱਠੀ ਹੁੰਦੀ ਹੈਗੀ। ਸੋ ਦੇਖੋ ਤੋਰਾ ਤਰ,
ਆਪਣੇ ਥੋੜੀ ਜਗ੍ਹਾ ਦੀ ਪ੍ਰੋਬਲਮ ਕਰਕੇ ਤੁਹਾਨੂੰ ਪਤਾ ਹੀ ਆਪਣਾ ਸਾਰਾ ਉਧਰ ਫਾਰਮ ਭਰਿਆ ਪਿਆ ਜੀ, ਉਹ ਬੱਸਾਂ ਆਈ ਜਾਂਦੀਆਂ।
ਠੀਕ ਹੈ। ਬਾਕੀ ਫਿਰ ਸਾਹਮਣੇ ਸੂੰਦੇ ਆਪ ਹੀ ਆ, ਬੰਦਾ ਰੱਖਿਆ ਨਹੀਂ।
ਹਾਂਜੀ, ਨਹੀਂ ਬੰਦਾ ਨਹੀਂ ਕੋਈ ਰੱਖਿਆ।
ਅੱਛਾ, ਦੋਨੇ ਭਾਈ ਇਸੇ ਕੰਮ ਤੇ ਹੀ ਆ।
ਹਾਂਜੀ,
ਸੋ ਵੀਰੋ ਜਮਾ ਨਜ਼ਾਰੇਦਾਰ, ਕਹਿੰਦੇ ਕੰਮ ਨਹੀਂ ਕੰਮ ਕਰਨ ਵਾਲਾ ਚਾਹੀਦਾ। ਆਹ ਦੇਖੋ ਦੋ ਭਾਈ ਆ, ਚਾਲੀ ਪਸ਼ੂ ਸਾਂਭੀ ਜਾਂਦੇ ਹੈਗੇ ਜਮਾ, ਨਾ ਤਾਂ ਇਹਨਾਂ ਕੋਲ ਮੋੜ ਤੇ ਬਹਿਣ ਦਾ ਟਾਈਮ ਆ ਤੇ ਫਿਰ ਬਹਿਨੇ ਫਿਰ ਮੋੜਾ ਮਾੜਾ ਤੇ ਜਾ ਕੇ ਕਿ ਨਹੀਂ।
ਬਹਿ ਜਾਂਦੇ ਜਦੋਂ ਵਿਹਲੇ ਹੁੰਦੇ ਆ, ਮੰਨ ਕੇ ਲਓ ਅਸੀਂ ਸਵੇਰੇ ਸਾਢੇ ਅੱਠ ਵਜੇ ਨੂੰ ਹੀ ਵਿਹਲੇ ਹੋ ਜਾਂਦੇ ਆ ਇਧਰੋਂ।
ਠੀਕ ਹੈ।
ਬਾਕੀ ਆਪਣਾ ਤੋਰਾ ਫੇਰਾ ਜਿਹੜਾ ਕੰਮ ਹੁੰਦਾ ਉਹ ਦਿਨੇ ਚਾਰ ਵਜੇ ਤੱਕ ਫਿਰ ਵਿਹਲੇ ਆ।
ਮੰਨ ਲਾ ਆਥਣ ਦੇ ਟਾਈਮ ਇਹ ਨਹੀਂ ਗੱਲ ਵੀ ਮੰਮੀ ਫੋਨ ਲਾਉਂਦੀ ਪੁੱਤ ਆ ਜਾ ਕਿੱਥੇ ਆ ਤੂੰ, ਜਾਇਜ਼ ਗੱਲ ਆ।
ਅੱਠ ਨੇ ਤਾਂ ਆਪਦੇ ਆਪ ਆਉਣਾ ਪੈਂਦਾ ਹੋਵੇ ਜੀ, ਦਿਨੇ ਚਲੋ ਜਿੱਥੇ ਮਰਜ਼ੀ ਫਿਰਦੇ ਰਹੀਏ।
ਸੋ ਜਦੋਂ ਸੋ ਜਦੋਂ ਕੰਮ ਘਰੇ ਹੈਗਾ ਗਾ, ਆਪਾਂ ਬਾਹਰ ਜਾਂਦੇ ਨਹੀਂ ਮੋੜਾਂ ਤੇ ਹਨਾ।
ਹਾਂਜੀ,
ਸੋ ਜਾਇਜ਼ ਗੱਲ ਆ ਜਮਾ। ਕਿੱਤਾ ਵੀਰਾਂ ਦਾ ਸੋਹਣਾ ਵਿੱਢਿਆ ਵਾ,
ਆਹ ਦੇਖੋ ਠੰਡੀ ਸੀਲ ਆ ਪੂਰੀ, ਕੋਈ ਐ ਨਹੀਂ ਵੀ ਲੱਤ ਛਾਲ ਮਾਰੂਗੀ।
ਠੀਕ ਹੈ, ਜਾਇਜ਼ ਗੱਲ ਆ। ਦੂਜੇ ਪਾਸੇ ਵੀ ਆਪਾਂ ਦਿਖਾ ਦਈਏ ਤੇ ਮਿਲਕ ਮੇਨ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਹੈ ਹਨਾ। ਇੱਕ ਸਤਾਈ ਜੋ ਮਾਨ ਤਾਨ ਤੂੰ ਕਰ ਦੇਗਾ ਤੇ ਇੱਕ ਦੇਸੀ ਗਾਂ ਦੱਸੀ ਜਾਂਦਾ ਤੂੰ ਜਿਹੜੀ ਵੇਚਣੀ ਆ।
ਹਾਂਜੀ, ਹਾਂ ਇਹ ਵੀ ਆਪਣੀ ਘਰ ਦੀ ਤਿਆਰੀ ਦੀ, ਮਾਂ ਉਧਰ ਖੜੀ ਆ ਆਪਣੇ ਕੋਲੇ।
ਠੀਕ ਹੈ,
ਇਹ ਥੋੜੀ ਜਿਹੀ ਹੁਣ ਇਹਦੇ ਵਿੱਚ ਗਾਈਆਂ ਦੇ ਵਿੱਚ ਇਹਨੂੰ ਖੁੱਲੀ ਨਹੀਂ ਛੱਡ ਸਕਦੇ, ਤਾਂ ਕਰਕੇ ਇਹ ਵੀ ਆਪਾਂ ਸੇਲ ਕਰ ਦਈਏ।
ਠੀਕ ਹੈ। ਇਹਦੇ ਕਿੰਨਾ ਟਾਈਮ ਸੂਣ ਚ ਰਹਿ ਗਿਆ?
ਇਹਦਾ ਇਹ ਦੋ ਮਹੀਨਿਆਂ ਤੋਂ ਪਲੱਸ ਗੱਭਣ ਆ ਗਈ।
ਇਹਦੇ ਟੀਕਾ ਫਿਰ ਕਿਹੜਾ ਭਰਾਇਆ? ਇਹੀ ਭਰਾਇਆ ਦੇਸੀ ਦਾ,
ਇਹਦੇ ਟੀਕਾ ਉਹ ਲਿਖਿਆ ਵਾਗਾ ਸ਼ਾਇਦ ਉਹਦਾ ਭਰਾ ਵਾ ਸਾਹੀਵਾਲ ਦਾ ਜੀ, ਆਪ ਹੀ ਇਹ ਸਾਹੀਵਾਲ ਨਾਲ ਕ੍ਰੋਸ ਆ।
ਸਾਹੀਵਾਲ।
ਠੰਡੀ ਸੀ ਆ, ਕੁਛ ਨਹੀਂ ਕਹਿੰਦੀ। ਦੇਖੋ ਜਿਵੇਂ ਆਹ ਦੇਖੋ ਤੁਹਾਨੂੰ ਤੁਹਾਨੂੰ ਥੱਲੇ ਸਾਹੀਵਾਲ ਤੇ ਕ੍ਰੋਸ ਆ ਜੀ।
ਠੀਕ ਹੈ, ਸਾਹੀਵਾਲ ਦਾ ਬਲੱਡ ਹੈਗਾ ਇਹਦੇ ਵਿੱਚ ਹਨਾ।
ਇਹਦੀ ਮਾਂ ਪਿਓਰ ਦੇਸੀ ਆ।
ਫਿਰ ਕਹਿੰਦੇ ਬਾਬਾ ਦੁੱਧ ਮੇਰੇ ਹਿਸਾਬ ਨਾਲ ਪਾਊ ਦਸ ਕਰ ਕਿਲੋ ਦੁੱਧ ਫਿਰ
ਹਾਂ, ਦਸ ਬਾਰਾਂ ਕਿਲੋ ਦੀ ਤਾਂ ਉਮੀਦ ਹੈਗੀ ਆ ਜੀ।
ਇਹਦੇ ਫਿਰ ਮੁੱਲ ਵੱਧ ਕੀ ਰੱਖਿਆ?
ਇਹਦਾ ਮੁੱਲ ਫੋਨ ਤੇ ਕਰ ਦਾਂਗੇ ਜੀ,
ਮਾੜਾ ਜਿਹਾ ਕਰੀਏ ਇਹਨੂੰ, ਥਾਣ ਤੁਹਾਨੂੰ ਦਿਖਾ ਦਈਏ। ਤੇ ਠੰਡੀ ਠੁੰਡੀ ਵਾਧੂ ਆ ਜਮਾ,
ਖੋਲ ਹੀ ਦਿੰਦੇ ਆ ਇੱਕ ਮਿੰਟ ਜੀ।
ਬਹਾਕੀ ਕਰ ਦਿਓ ਇਹਨੂੰ, ਕੋਈ ਨਾ ਭੱਜਣਾ ਲਵੇ ਕਿਤੇ। ਸੋ ਤੋੜ ਕੇ ਆਪਾਂ ਦਿਖਾ ਦਿੰਦੇ ਆ। ਰੇਟ ਵੀਰ ਕਹਿੰਦੇ ਤਾਂ ਫੋਨ ਤੇ ਕਰਾਂਗੇ। ਜਿਹੜੇ ਕਹਿੰਦੇ ਵੀ ਆਪਾਂ ਦੇਸੀ ਗਾਂ ਲੈਣੀ ਆ, ਪਿਓਰ ਦੇਸੀ ਨਹੀਂ ਕਹਿ ਸਕਦੇ, ਸਾਹੀਵਾਲ ਦਾ ਬਲੱਡ ਆ ਗਿਆ ਇਹਦੇ ਵਿੱਚ। ਸੋ ਦੇਖੋ ਝੋਲੀ ਝਾਲੀ ਦੇਖੋ। ਤੇ ਦੋ ਮਹੀਨੇ ਟਾਈਮ ਬਾਕੀ ਰਹਿ ਗਿਆ ਸੂਣ ਦਾ ਹਨਾ।
ਨਹੀਂ ਨਹੀਂ, ਦੋ ਮਹੀਨਿਆਂ ਦੀ ਗੱਭਣ ਆ ਜੀ।
ਅੱਛਾ, ਦੋ ਮਹੀਨਿਆਂ ਦੀ ਗੱਭਣ ਆ ਹਲੇ, ਤੇ ਫਿਰ ਤਾਂ ਗੱਲਾਂ ਕਰਾ ਦੂ ਉਹਦੇ ਨੂੰ ਜਮਾ।
ਹਾਂ ਹਾਂ ਜੀ, ਹਾਂ ਹਾਂਜੀ
ਸੋ ਆਹ ਚੱਕਰ ਆ, ਇਹਨਾਂ ਵਿੱਚ ਸੂਟ ਨਹੀਂ ਆਉਂਦੀ ਹਨਾ ਇਹ।
ਹਾਂਜੀ। ਇਹ ਬਸ ਇਹਨਾਂ ਨੂੰ ਥੋੜਾ ਪ੍ਰੋਬਲਮ ਹੁੰਦੀ ਹੈ ਜਦੋਂ ਇਹਨਾਂ ਨੂੰ ਛੱਡਦੇ ਆ, ਇਹਨਾਂ ਨੂੰ ਮਾਰਦੀ ਆ, ਉਹ ਆਪਾਂ ਨੂੰ ਨਹੀਂ ਕੁਛ ਕਹਿੰਦੀ।
ਠੀਕ ਆ, ਪਹਿਲਾ ਸੂਆ ਸੂਣੀ ਆ ਹਨਾ, ਦੰਦ ਤਾਂ ਹੋ ਗਈ ਹੂ ਚੌਕੀ ਚੌਕੀ ਫਿਰ ਇਹ।
ਹਾਂ ਜੀ, ਪਹਿਲਾ ਸੂਆ ਚੌਗੀ ਹੋਊ ਬਸ ਜਾਂ ਛਿੱਗੀ ਹੋਊਗੀ।
ਠੀਕ ਹੈ, ਥੋੜੀ ਵੱਡੀ ਹੋਈ ਬਣੀ ਆ ਹਨਾ।
ਹਾਂ, ਇਹ ਫਿਰ ਥੋੜਾ ਜਿਹਾ ਐਚ ਐਫ ਦਾ ਆਪਣਾ ਖੀਰੀਆਂ ਸੀ ਲੈ ਲੈਂਦੇ ਆ, ਥੋੜਾ ਵੇਟ ਕਰਕੇ ਫਿਰ ਹੌਲੀ ਹੌਲੀ ਗੱਭਣ ਹੁੰਦੀਆਂ ਜੀ।
ਠੀਕ ਹੈ, ਠੀਕ ਹੈ। ਤੇ ਸੋ ਵੀਰੋ ਦੋ ਨਗ ਵਿਕਾਊ ਆ, ਕੋਈ ਵੀ ਨਗ ਤੁਹਾਡੇ ਸਮਝ ਚ ਆਉਂਦਾ ਹੋਵੇ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ। ਤੇ ਬਾਕੀ ਵੀ ਇਹਨਾਂ ਦਾ ਫਾਰਮ ਦੇਖੋ, ਸੈਟਅਪ ਜਮਾ ਆਪ ਹੀ ਸਾਂਭਦੇ ਆ, ਕੋਈ ਲੇਬਰ ਨਹੀਂ। ਇੰਨੇ ਕੁ ਪਸ਼ੂ ਆਪਾਂ ਤੋਂ ਸਾਂਭੇ ਜਾਂਦੇ ਆਪ ਤੋਂ ਹਨਾ,
ਹਾਂ ਜੀ, ਬੜੇ ਆਰਾਮ ਨਾਲ ਗੱਲ ਕਰ, ਥੋੜੀ ਜਗ੍ਹਾ ਦੀ ਪ੍ਰੋਬਲਮ ਨਹੀਂ ਤਾਂ ਹਾਂ ਜੀ ਹੋਰ ਵੀ ਵਧਾ ਦਈਏ ਆਪਾਂ।
ਵੀ ਹੋਰ ਵਧਾ ਦਈਏ ਆਪਾਂ। ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।